yeah <laughs> ਮੈਂ ਪਹਿਲਾ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਤਿੰਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਹੇ ਚਲਾ ਜਾਏਗਾ ਕਿਤੇ ਦੂਰ ਢੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਤਿੰਨ ਅਸੀਂ ਆ ਫੇਰ ਢੀਕਦੇ ਰਹੇ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਅਸੀਂ ਫੇਰ ਰਿਪੋਰਟ ਲਖਾਂਗੇ ਚੁੰਗੀ ਤੇ ਨਾ ਕਿ ਤੇਰੇ ਪੋੜੇ ਲਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਗਏ ਆ ਉਧਰੋਂ ਲਵਦੇ ਲਵਦੇ ਹਨੂ ਨਾ ਪਟ્રોલ ਪੰਪ ਲੱਭਾ ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਏਟੋ ਦੇ ਵਾਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿਹਦਾ ਸੀ ਏਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾਹੀ ਉਹਨਾਂ ਨੇ ਫਿਰ ਅਸੀਂ ਪੁਲਸ ਵਾਲਿਆਂ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਦਾਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਤੇ ਮੈਂ ਉਹ ਪਿੰਡ ਚ ਲੈ ਗਿਆ ਆ ਨਾਇਰ ਦੇ ਕੰਡੇ ਜਾ ਕੇ ਤੁਹਾਨੂੰ ਮੈਂ ੱੱਕਾ ਮਾਰਤਾ ਆ ਕਿਦਾਂ ਦੀ ਗੱਲ ਆ ਕਿਦਾਂ ਦੇ ਘਰੋਂ ਫਿਰ ਤੁਹਾਨੂੰ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਦੇ ਦੇ ਤੇ ਕੱਲ ਦੀ ਗੱਲ ਆ ਨਾ ਕੀ ਮਰੰਜੀ ਸੀ ਉਹਨਾਂ ਦੀ ਨਹੀਂ ਸਰ ਨਹੀਂ ਸਰ ਕੀ ਚਾਹੁੰਦੇ ਇਨਸਾਫ ਇਨਸਾਫ ਦੋ ਹੁਣ ਮੇਰੇ ਕਿੰਨੇ ਬੱਚੇ ਆ ਤੁਹਾਡੇ ਕਿਹੜਾ ਦੋ ਆ ਦਿਲ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਣੀ ਮਿਹਨਤ ਕਰਕੇ ਖਾਂ ਦੇ ਦੇ ਕਿੰਨੇ ਬੱਚੇ ਦਾ ਦੋ ਬੇਟੇ ਕਿ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਕਿ 10 ਸਾਲ ਦਾ ਹੈ ਸਰ ਮੈਂ ਨਾ ਹੀਰਾ ਲਾਲ ਆ ਮੈਂ ਵਾਰ ਨੰਬਰ 6 ਗੰਦੀ ਨਗਰ ਕੈਂਪ ਦਾ ਕਾਉਂਸਲਰ ਆ ਜੀ ਇਹ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਵੀ ਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮੈਨੂੰ ਪਰਸਵਰੇ ਪੜਾ ਦਾ ਰੱਬ ਅਜੀਤ ਪਾਲ ਨੇ ਕੱਲ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਇਹ ਕੱਲ ਦਾ ਪਰਸੋ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਗੜਾ ਸੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦੋ ਕਬੋਂ ਸ਼ਬਦ ਦੀ ਰਿਪੋਰਟ ਕਾ ਵੀ ਸਾਡਾ ਬੰਦਾ ਘਰ ਨੇ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋ 15 ਤਰੀਕ ਦਾ ਘੜ ਗਿਆ ਹੈਗਾ ਸਾਂ ਉਹ ਘੜ ਵਾਪਸ ਨਹੀਂ ਆਇਆ ਹੈਗਾ ਉਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਚ ਦੇਖਭਾਲ ਕਰਨ ਦਾ ਫੇਰ ਨਾ ਸਾਡੇ ਪੁੱਤ ਪੁੱਛ ਗੇਸ ਕਰਨ ਵਾਸਤੇ ਕੀ ਹੋਇਆ ਇਹਨਾਂ ਨੂੰ ਧੁੱਪ ਸੜੀ ਪਟ્રોલ ਪੰਪ ਤੇ ਆਪਣਾ ਜਰਾ ਹੀ ਰਸਕਾਓ ਉਹ ਦੇਖ ਲੈ ਦੇਖ ਲਿਆ ਵਾ ਉਦੇ ਲਾਗੇ ਕੋਈ ਬਜ਼ੁਰਗ ਹੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਤੇ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਇਹ ਰਸਕਾ ਫੜ ਲਿਆ ਆਪਣਾ ਕਿ ਇਹ ਇਹ ਰਸਕਾ ਤਾਂ ਸਾਡਾ ਹੈ ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਇਹ ਬੰਦਾ ਫੜਿਆ ਹੈ ਨਾਲ ਹੜਾ ਇਹ ਰਸਕਾ ਵੀ ਇੱਥੇ ਮਿਲ ਗਿਆ ਚੌਕੀ ਇੰਚਾਰਜ ਸੁਖਰਾ ਸਿੰਘ ਜਿਹੜਾ ਇਹਨਾਂ ਸਮਝੌਕੇ ਲਈ ਉਹ ਉਹਨਾਂ ਨਾਲ ਗਿਆ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਨੇ ਦੱਸਿਆ ਕਿ ਇਹ ਮੇਰਾ ਇਸ ਇਸ ਕਨੀਗਾ ਇਹ ਮੇਰਾ ਪਹਿਲਾਂ ਮੇਰਾ ਇਸ ਕਮਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਇਸ ਕਾਬ ਵਿੱਚ ਚਾਹੀ ਤੇ ਉਹ ਉਹਨਾਂ ਜੰਬਰ ਚੌਂਕੀ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾੜਾ ਜਵਾਈ ਹੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਸਣਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣਾ ਨੋਕਰਾ ਕੇ ਖੜਿਆ ਸੀ ਕਿਉਂਕਿ ਆ ਆਂਦਾ ਡੇਲੀ ਕੈਂਪ ਦੇ ਵਿੱਚ ਹੀ ਤੁਹਾਨੂੰ ਜਾ ਪਛਾਣੇ ਉਹਨੇ ਪਹਿਲਾਂ ਕਿਦਾਂ ਲਾਈ ਦੀ ਸੀ ਤਰਾਹ ਪਸਾਰ ਲਾਈ ਦੀ ਸੀ ਕਿ ਹਰ ਹਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਫੋੜਾ ਮੈਂ ਉਹਨੇ ਬਸਟੈਂਡ ਜਾ ਕੇ ਤੇ ਉਹਨੇ ਕੋਈ ਇਹ ਰਸਕਾ ਕਰਾ ਕੇ 250 ਰੁਪਏ ਚ ਨੂੰ ਲੋ ਉਹ ਲੈ ਗਿਆ ਕਿ ਮੈਂ ਲੋਹ ਚਾਪ ਜਰਾ ਨਾਲ ਨੂੰ ਲੈਣਾ ਵਾ ਸਮਾਨ ਲੈਣਾ ਕੋਈ ਉਹਨੇ ਚੱਲ ਗਿਆ ਤਾਂ ਉਹ ਲੋਹ ਚਾਪ ਵਾਲੇ ਨੈਰ ਤੇ ਜਾ ਕੇ ਤੇ ਉਹਨੇ ਇਹ ਰਸਕਾ ਕੋ ਕੇ ਤੁਹਾਨੂੰ ਨੈਰ ਤੇ ਧੱਕਾ ਦਿੱਤੀ ਆਹੇ ਬਾਗਾ ਥਾਂ ਗੁਰਪ੍ਰੀਤ ਸਿੰਘਾ ਥਾਣੇ ਚੋਨਾ ਦਾ ਪੁਜੀਦੀ ਪੰਚਦਰਚ ਕਰਾਇਆ ਆਹੀ ਅਗੋ ਪ੍ਰਸ਼ਾਸਨ ਅਗੇ ਹੀ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਸਤਵਾਤ ਜਿਹੜੀ ਮਤ ਹੋ ਸਕਦੀ ਹੈ ਨਾ ਕਰ ਇਹਨਾਂ ਨੂੰ ਸਾਫ ਜੋ ਬੰਦਾ ਕਾਬੰਦੀ ਦਾਸ ਬਰਾਮਦ ਕੀਤੀ ਜਾਵੇ ਹਾਲੇ ਤੱਕ ਲਾਸ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਫੇਰ ਦੇ ਗਏ ਹੋਏ ਨਾ